NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਮਸ਼ੀਨੈਕਸ ਐਕਸਪੋ 2025 ਭਾਰਤ ਦੀ ਸਭ ਤੋਂ ਉੱਤਮ machine tool, hand tools, automation ਅਤੇ ਇੰਜੀਨੀਅਰਿੰਗ ਟੈਕਨੋਲੋਜੀ ਪ੍ਰਦਰਸ਼ਨੀ 15 ਫਰਵਰੀ 2025 ਤੋਂ 17 ਫਰਵਰੀ 2025 ਤੱਕ ਨਵੀਂ ਅਨਾਜ ਮੰਡੀ ਵਿਖੇ ਮਸ਼ੀਨ ਟੂਲ ਪ੍ਰਦਰਸ਼ਨੀ ਦੇ 7ਵੇਂ ਸੰਸਕਰਨ ਦਾ ਆਯੋਜਨ ਕਰੇਗੀ। ਐਚਐਮਬੀ ਕਾਲਜ ਜਲੰਧਰ ਲਈ ਐਕਸਪੋ ਉਤਪਾਦ ਡਿਸਪਲੇ ਲਈ ਵਿਸ਼ਵ ਪੱਧਰੀਆਂ ਸਹੂਲਤਾਂ ਦੀ ਵਿਸ਼ੇਸ਼ਤਾ ਲਈ ਆਪਣੇ ਆਪ ਨੂੰ ਪ੍ਰਦਰਸ਼ਿਤ ਕਰੇਗਾ। ਜਲੰਧਰ ਪ੍ਰੈਸ ਕਲੱਬ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਸਾਲਾਂ ਵਿੱਚ ਮਸ਼ੀਨੈਕਸ ਐਕਸਪੋ ਦਾ ਉਦੇਸ਼ ਮਸ਼ੀਨ ਟੂਲ ਉਦਯੋਗ ਅਤੇ ਆਟੋਮੇਸ਼ਨ ਟੈਕਨੋਲੋਜੀ ਦੇ ਵਿਕਾਸ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਣ ਵਾਲਾ ਰਿਹਾ ਹੈ, ਜੋ ਇਸ ਦੇ ਪ੍ਰਦਰਸ਼ਕਾਂ ਅਤੇ ਦਰਸ਼ਕਾਂ ਨੂੰ ਇੱਕ ਅਤੀ ਆਧੁਨਿਕ ਕਿਨਾਰੇ ਨਾਲ ਪੇਸ਼ ਕਰਦਾ ਹੈ। ਟੈਕਨੋਲੋਜੀ ਜੋ ਇੰਜੀਨੀਅਰਿੰਗ ਉੱਤਮਤਾ, ਨਵੀਨਤਾ, ਗੁਣਵੱਤਾ ਅਤੇ ਭਰੋਸੇਯੋਗਤਾ ਲਈ ਖੜੀ ਹੈ। ਮਸ਼ੀਨੈਕਸ ਐਕਸਪੋ ਫੋਰਚੂਨ ਐਗਜ਼ੀਬਿਟਰ ਪ੍ਰਾਈਵੇਟ ਲਿਮਟਿਡ ਦੁਆਰਾ ਆਯੋਜਿਤ ਕੀਤਾ ਗਿਆ ਹੈ ਅਤੇ ਪ੍ਰਦਰਸ਼ਨੀ ਦੇ ਇਸ ਐਡੀਸ਼ਨ ਵਿੱਚ machine tool, hand tool, automation ਅਤੇ ਇੰਜੀਨੀਅਰ ਟੈਕਨੋਲੋਜੀ ਸ਼ਾਮਲ ਹੋਵੇਗੀ। ਉਹਨਾਂ ਦੱਸਿਆ ਕਿ ਇਸ ਪ੍ਰਦਰਸ਼ਨੀ ਵਿੱਚ 150 ਤੋਂ ਵੱਧ ਸਟਾਲ ਅਲੱਗ-ਅਲੱਗ ਕੰਪਨੀਆਂ ਵੱਲੋਂ ਲਗਾਏ ਜਾਣਗੇ, ਜੋ ਕਿ ਪੂਰੇ ਭਾਰਤ ਦੇ ਅਲੱਗ-ਅਲੱਗ ਹਿੱਸਿਆਂ ਵਿੱਚੋਂ ਆ ਰਹੇ ਹਨ। ਪ੍ਰਦਰਸ਼ਨੀ ਬਾਰੇ ਹੋਰ ਜਾਣਕਾਰੀ ਦਿੰਦਿਆਂ ਸ਼੍ਰੀ ਕਰਮਜੀਤ ਸਿੰਘ ਨੇ ਦੱਸਿਆ ਕਿ ਇਹ ਪ੍ਰਦਰਸ਼ਨੀ ਉਦਯੋਗਪਤੀਆਂ ਨੂੰ ਵੱਡੇ ਮੌਕੇ ਪ੍ਰਦਾਨ ਕਰੇਗੀ, ਜੋ ਉਹਨਾਂ ਦੇ ਖੇਤਰ ਵਿੱਚ ਵਪਾਰਕ ਵਾਧੇ ਲਈ ਸਹਾਈ ਹੋਣਗੇ। ਮਸ਼ੀਨੈਕਸ ਐਕਸਪੋ ਦਾ ਮਿਸ਼ਨ ਸਮਰਪਿਤ ਅਤੇ ਅਨੁਕੂਲਿਤ ਵਪਾਰ ਮੇਲਿਆਂ ਅਤੇ ਪ੍ਰਦਰਸ਼ਨੀਆਂ ਰਾਹੀਂ ਵਪਾਰਕ ਉੱਤਮਤਾ ਪ੍ਰਾਪਤ ਕਰਨ ਦੇ ਉਹਨਾਂ ਦੇ ਦ੍ਰਿਸ਼ਟੀਕੋਣ ਨੂੰ ਸਾਕਾਰ ਕਰਨ ਵਿੱਚ ਸਾਡੇ ਗਾਹਕ ਦਾ ਸਮਰਥਨ ਕਰਨਾ ਹੈ। ਪ੍ਰਦਰਸ਼ਨੀ ਵਿੱਚ ਭਾਗ ਲੈਣ ਵਾਲੇ ਕੁਝ ਪ੍ਰਮੁੱਖ ਪ੍ਰਦਰਸ਼ਕ ਹਨ ਜੇ ਕ੍ਰਿਸ਼ਨਾ American oil company, HGT innovation, Endeavour engineer, Guru Kirpa metal, Kusum business solutions private limited, advance machine tools, JS Panesar mechanical works, Jensen enterprises, ਸਕੈਂਟ industrial supply, ਭਗਵਾਨ ਉਦਯੋਗ, ਰੈਕਹਾਰਡ ਵੈਕਿਊਮ ਪ੍ਰਕਿਰਿਆ, ਐਨਕੇਐਚ ਹਥੌੜੇ ਪ੍ਰਾਈਵੇਟ, ਆਈਟੀਡੀਟੀਸੀ ਆਦਿ। ਉਹਨਾਂ ਦੱਸਿਆ ਕਿ ਐਕਸਪੋ ਦਾ ਸਮਾਂ ਸਵੇਰੇ 10 ਵਜੇ ਤੋਂ ਸ਼ਾਮ 6 ਵਜੇ ਤੱਕ ਹੋਵੇਗਾ ਅਤੇ ਇਹ 15 ਫਰਵਰੀ 2025 ਤੋਂ 17 ਫਰਵਰੀ 2025 ਤੱਕ ਚੱਲੇਗਾ। ਇਸ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਨ ਵਾਲਿਆਂ ਵਿੱਚ ਸ਼੍ਰੀ ਨਰਿੰਦਰ ਸਿੰਘ ਸੱਗੂ, ਪ੍ਰਧਾਨ UFIT ਅਤੇ JFEA Jalandhar, Shri Karamjit Singh, managing director, Fortune exhibitors private limited, Shri Charan Singh, director, Fortune exhibitors private limited, Tajinder Singh Basin, ਪ੍ਰਧਾਨ ਉਦਯੋਗ ਨਗਰ MFRS association, Ravinder ਧੀਰ, ਪ੍ਰਧਾਨ ਖੇਲ ਉਦਯੋਗ ਸੰਘ ਜਲੰਧਰ, ਪ੍ਰਸ਼ਾਂਤ ਗੰਭੀਰ, ਪ੍ਰਧਾਨ ਡੋਂਗਰੀ ਰੋਡ ਇੰਡਸਟਰੀਅਲ ਐਸੋਸੀਏਸ਼ਨ ਸ਼ਾਮਲ ਸਨ।